ਉਹਨਾਂ ਦੇ ਅੱਥਰੂ ਗੈਸ ਦੇ ਗੋਲਿਆਂ ਦੇ ਜਵਾਬ ਦੇ ਵਿੱਚ ਜੈਕਾਰੇ ਲਾਉਂਦੇ ਨਜ਼ਰ ਆ ਰਹੇ ਸੀ, ਚੜ੍ਹਦੀ ਕਲਾ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ। ਸ਼ਾਂਤਮਈ ਬੈਠੇ ਕਿਸਾਨਾਂ ਤੇ ਹਰਿਆਣਾ ਪੁਲਿਸ ਹਮਲਾਵਰ ਹੋਈ ਆ। ਤਾਂ ਤੁਸੀਂ ਸੁਣ ਸਕਦੇ ਹੋ ਗੋਲਿਆਂ ਦੀ ਆਵਾਜ਼। ਕਿਸਾਨ ਬੈਠੇ ਨੇ, ਬੜੇ ਸ਼ਾਂਤਮਈ ਬੈਠੇ ਨੇ। ਕਿਸਾਨ ਆਗੂਆਂ ਦੀ ਮੀਟਿੰਗ ਹੋ ਰਹੀ ਆ ਕਿ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਕੀ ਅਗਲੀ ਕਾਲ ਆਉਂਦੀ ਆ, ਕਿਸਾਨ ਉਸ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਇੱਕ ਪਾਸੇ ਲਗਾਤਾਰ ਪੁਲਿਸ ਕਿਸਾਨਾਂ ਤੇ, ਸ਼ਾਂਤਮਈ ਬੈਠੇ ਕਿਸਾਨਾਂ ਤੇ ਲਗਾਤਾਰ ਹਮਲਾਵਰ ਆ, ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗਨ ਦੇ ਨਾਲ ਵੀ ਤੇ ਡਰੋਨ ਦੇ ਨਾਲ ਵੀ। ਲਗਾਤਾਰ ਡਰੋਨ ਪੰਜਾਬ ਵਾਲੇ ਪਾਸੇ ਆ ਰਿਹਾ ਲਗਾਤਾਰ। ਤਾਂ ਦੂਜੇ ਪਾਸੇ ਨੇ ਜਿਹੜੇ ਕਿਸਾਨ ਆ, ਉਹਨਾਂ ਦੇ ਹੌਸਲੇ ਬੁਲੰਦ ਨੇ। ਤਾਂ ਸਾਰੇ ਹੁਣ ਤੋਂ ਕੁਝ ਦੇਰ ਪਹਿਲਾਂ ਇਹ ਉਹਨਾਂ ਦੇ ਅੱਥਰੂ ਗੈਸ ਦੇ ਗੋਲਿਆਂ ਦੇ ਜਵਾਬ ਦੇ ਵਿੱਚ ਜੈਕਾਰੇ ਲਾਉਂਦੇ ਨਜ਼ਰ ਆ ਰਹੇ ਸੀ, ਚੜ੍ਹਦੀ ਕਲਾ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਹਰਿਆਣਾ ਪੁਲਿਸ ਲਗਾਤਾਰ ਕਿਸਾਨਾਂ ਤੇ ਹਮਲਾਵਰ ਆ ਤੇ ਡਰੋਨ ਹਰਿਆਣਾ ਪੁਲਿਸ ਦਾ ਵਾਰ-ਵਾਰ ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ, ਉਹ ਵੀ ਉਦੋਂ ਜਦੋਂ ਪੰਜਾਬ ਪੁਲਿਸ ਦੇ ਟੌਪ ਦੇ ਅਧਿਕਾਰੀ ਇੱਥੇ ਬਿਲਕੁਲ ਬਾਰਡਰ ਤੇ ਮੌਜੂਦ ਨੇ। ਨਾ ਤਾਂ ਪੰਜਾਬ ਪੁਲਿਸ ਇਸ ਤੇ ਕੋਈ ਐਕਟ ਕਰ ਰਹੀ ਆ, ਇਸ ਤੇ ਕੋਈ ਬਿਆਨ ਆਉਂਦਾ ਪੰਜਾਬ ਪੁਲਿਸ ਦਾ, ਤੇ ਨਾ ਪੰਜਾਬ ਸਰਕਾਰ ਇਸ ਤੇ ਆਪਣੀ ਚੁੱਪ ਤੋੜ ਰਹੀ ਆ। ਤਾਂ ਲਗਾਤਾਰ ਪੰਜਾਬ ਸਰਕਾਰ ਵੀ ਚੁੱਪ ਆ ਤੇ ਪੰਜਾਬ ਪੁਲਿਸ ਵੀ ਚੁੱਪ ਆ। ਨਾ ਕਿਸੇ ਅਫਸਰ ਦਾ ਕੋਈ ਬਿਆਨ ਆਉਂਦਾ ਡਰੋਨ ਬਾਰੇ, ਨਾ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਆਉਂਦਾ। ਹਾਲਾਂਕਿ ਉਦੋਂ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਕੇ ਹਟੇ ਹੋਣ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਜੀ ਲੋਕਤੰਤਰੀ ਅਧਿਕਾਰ ਆ ਦਿੱਲੀ ਜਾਣਾ, ਦਿੱਲੀ ਜਾ ਕੇ ਕਿਸਾਨ ਆਪਣੀ ਰਾਜਧਾਨੀ 'ਚ ਪ੍ਰਦਰਸ਼ਨ ਕਰ ਸਕਦੇ ਨੇ, ਕਿਸਾਨਾਂ ਨੂੰ ਜਾਣ ਦਿਓ। ਪਰ ਉਸ ਮੌਕੇ ਭਗਵੰਤ ਸਿੰਘ ਮਾਨ ਨਹੀਂ ਬੋਲ ਰਹੇ, ਜਦੋਂ ਹਰਿਆਣਾ ਪੁਲਿਸ ਪੰਜਾਬ ਦੇ ਵਿੱਚ ਆ ਕੇ ਕਿਸਾਨਾਂ ਤੇ, ਸ਼ਾਂਤਮਈ ਬੈਠੇ ਕਿਸਾਨਾਂ ਤੇ ਹਮਲਾਵਰ ਕਰ ਰਹੀ ਆ। ਤਾਂ ਪੰਜਾਬ ਸਰਕਾਰ ਦੀ ਇਹ ਚੁੱਪ ਲਗਾਤਾਰ ਕਈ ਸਵਾਲ ਖੜੇ ਕਰਦੀ ਆ। ਤਾਂ ਇੱਕ ਵਾਰ ਫਿਰ ਸ਼ਾਂਤਮਈ ਬੈਠੇ ਕਿਸਾਨਾਂ ਤੇ ਹਰਿਆਣਾ ਪੁਲਿਸ ਹਮਲਾਵਰ ਹੋਈ ਆ। ਤਾਂ ਤੁਸੀਂ ਸੁਣ ਸਕਦੇ ਹੋ ਗੋਲਿਆਂ ਦੀ ਆਵਾਜ਼। ਕਿਸਾਨ ਬੈਠੇ ਨੇ, ਬੜੇ ਸ਼ਾਂਤਮਈ ਬੈਠੇ ਨੇ। ਕਿਸਾਨ ਆਗੂਆਂ ਦੀ ਮੀਟਿੰਗ ਹੋ ਰਹੀ ਆ ਕਿ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਕੀ ਅਗਲੀ ਕਾਲ ਆਉਂਦੀ ਆ, ਕਿਸਾਨ ਉਸ ਦਾ ਇੰਤਜ਼ਾਰ ਕਰ ਰਹੇ ਨੇ। ਪਰ ਹਰਿਆਣਾ ਪੁਲਿਸ ਲਗਾਤਾਰ ਹਮਲਾਵਰ ਆ ਕਿਸਾਨਾਂ ਤੇ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਨੇ। ਤਰਸ਼, ਮੈਂ ਇੱਕ ਵਾਰੀ ਕਹੂੰਗਾ ਕਿ ਘੁਮਾ ਕੇ ਦਿਖਾਓ। ਉਹ ਬਿਲਕੁਲ ਉੱਪਰ ਤੁਸੀਂ ਜਦੋਂ ਦੇਖੋਗੇ, ਬਿਲਕੁਲ ਉੱਪਰ ਨੈਸ਼ਨਲ ਹਾਈਵੇ ਤੇ ਜਿੱਥੇ ਗੋਲੇ ਸੁੱਟੇ ਗਏ ਨੇ, ਜਿੱਥੋਂ ਧੂੰਆਂ ਉੱਡ ਰਿਹਾ, ਕਿਸਾਨ ਅੱਗੇ ਬੈਠੇ ਸੀ, ਸ਼ਾਂਤਮਈ ਬੈਠੇ ਸੀ, ਤਾਂ ਬਿਲਕੁਲ ਹੁਣ ਹੋਰ ਪਿੱਛੇ ਕਿਸਾਨ ਭੱਜੇ ਨੇ। ਤਾਂ ਜਦੋਂ ਗੋਲੇ ਡਿੱਗਦੇ ਨੇ ਤਾਂ ਕਿਸਾਨ ਪਿੱਛੇ ਭੱਜਦੇ ਨੇ। ਤਾਂ ਸ਼ਾਂਤਮਈ ਬੈਠੇ ਕਿਸਾਨਾਂ ਤੇ, ਜਿਹੜੇ ਇੰਤਜ਼ਾਰ ਕਰ ਰਹੇ ਨੇ ਆਪਣੇ ਲੀਡਰਾਂ ਦੀ ਕਾਲ ਦਾ ਕਿ ਮੀਟਿੰਗ ਤੋਂ ਬਾਅਦ ਕੀ ਕਾਲ ਆਉਂਦੀ ਆ, ਉਹਨਾਂ ਕਿਸਾਨਾਂ ਤੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਇੱਕ ਵਾਰ ਅਰਸ਼ ਜਰਾ ਘੁੰਮ ਕੇ ਦਿਖਾਓ। ਤਾਂ ਇੱਧਰ ਪੂਰੇ ਖੇਤਾਂ ਦੇ ਵਿੱਚ ਸਾਈਡਾਂ ਤੇ ਕਿਸਾਨ ਬੈਠੇ ਨੇ, ਸਾਈਡਾਂ ਤੇ ਕਿਸਾਨ ਬੜੇ ਸ਼ਾਂਤਮਈ ਬੈਠੇ ਨੇ, ਜੇ ਖੜੇ ਵੀ ਨੇ ਤਾਂ ਬੜੇ ਸ਼ਾਂਤਮਈ ਬੈਠੇ ਨੇ, ਆਪਣੀ ਗੱਲਬਾਤ ਕਰ ਰਹੇ ਨੇ।
ਤਾਂ ਤੁਸੀਂ ਦੇਖੋਗੇ ਦੂਰ ਤੱਕ ਕਿਸਾਨ ਬੈਠੇ ਨੇ ਖੇਤਾਂ ਦੇ ਵਿੱਚ ਆਪਣੇ ਸਾਈਡ ਤੇ ਆਪਣੇ ਸਾਧਨ ਲਾ ਕੇ, ਜਾਂ ਵੈਸੇ ਕਿਸਾਨ ਇੱਥੇ ਆਰਾਮ ਕਰ ਰਹੇ ਨੇ, ਆਪਣੇ ਆਗੂਆਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ। ਪਰ ਇਹਨਾਂ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਸਵੇਰ ਤੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਨੇ। ਵਾਰ-ਵਾਰ ਹਰਿਆਣਾ ਪੁਲਿਸ ਦਾ ਡਰੋਨ ਆ ਜਿਹੜਾ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ। ਤਾਂ ਇੱਕ ਵਾਰ ਫਿਰ ਤੁਸੀਂ ਸੁਣ ਸਕਦੇ ਹੋ ਧਮਾਕਿਆਂ ਦੀ ਆਵਾਜ਼, ਧਮਾਕਿਆਂ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਜਿਸ ਤੇ ਗੱਲ ਹੋ ਰਹੀ ਆ, ਜਿਸ ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤਾਂ ਫਿਰ ਪੰਜਾਬ ਸਰਕਾਰ ਇਸ ਤੇ ਆਵਾਜ਼ ਕਿਉਂ ਨਹੀਂ ਚੁੱਕਦੀ ਜਦੋਂ ਹਰਿਆਣਾ ਦੇ ਡੀਜੀਪੀ ਪੰਜਾਬ ਦੇ ਡੀਜੀਪੀ ਨੂੰ ਲੈਟਰ ਲਿਖ ਕੇ ਕਿਸਾਨਾਂ ਤੇ ਕੋਈ ਕਾਰਵਾਈ ਦੀ ਮੰਗ ਕਰਦੇ ਨੇ, ਜਾਂ ਜੋ ਕੁਝ ਲਾਅ ਐਂਡ ਆਰਡਰ ਦਾ ਹਵਾਲਾ ਦੇ ਕੇ ਪੰਜਾਬ ਦੇ ਵਿੱਚ ਹਦਾਇਤਾਂ ਜਾਰੀ ਕਰਨ ਦੀ ਜਿਹੜੀ ਅਪੀਲ ਕਰਦੇ ਨੇ ਪੰਜਾਬ ਦੇ ਡੀਜੀਪੀ ਨੂੰ, ਤਾਂ ਕਿਸਾਨ ਆਖਦੇ ਨੇ ਕਿ ਵਾਪਸ ਫਿਰ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਡੀਜੀਪੀ ਵੱਲੋਂ ਤਾਂ ਹਰਿਆਣਾ ਨੂੰ ਇਹ ਗੱਲਾਂ ਦਾ ਜਵਾਬ ਕਿਉਂ ਨਹੀਂ ਦਿੱਤਾ ਜਾਂਦਾ, ਇਹਨਾਂ ਗੱਲਾਂ ਦਾ ਜਵਾਬ ਕਿਉਂ ਨਹੀਂ ਲਿਆ ਜਾਂਦਾ ਕਿ ਸ਼ਾਂਤਮਈ ਬੈਠੇ ਕਿਸਾਨਾਂ ਤੇ ਹਮਲੇ ਕਿਉਂ ਹੋ ਰਹੇ ਨੇ? ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ, ਤਾਂ ਇੱਕ ਪਾਸੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਤਾਂ ਤਸਵੀਰਾਂ 'ਚ ਤੁਸੀਂ ਹੁਣੇ ਦੇਖਿਆ ਕਿ ਵੀਡੀਓਗ੍ਰਾਫੀ ਹਰ ਚੀਜ਼ ਦੀ ਕੀਤੀ ਜਾ ਰਹੀ ਆ। ਕਿ ਵੀਡੀਓਗ੍ਰਾਫੀ ਦੇ ਵਿੱਚ ਹਰਿਆਣਾ ਪੁਲਿਸ ਇਹ ਦਿਖਾਊਗੀ, ਇਹ ਗੱਲ ਰੱਖੂਗੀ ਕਿ ਕਿਸਾਨ ਸ਼ਾਂਤਮਈ ਬੈਠੇ ਸੀ। ਉਹਨਾਂ ਦੀ ਵੀਡੀਓ ਦੇ ਵਿੱਚ ਹੀ ਹਰਿਆਣਾ ਪੁਲਿਸ ਦੀ ਜੋ ਵੀਡੀਓਗ੍ਰਾਫੀ ਇਸ ਸਮੇਂ ਤੁਸੀਂ ਦੇਖ ਰਹੇ ਹੋ, ਜੋ ਮੁਲਾਜ਼ਮ ਕਰ ਰਹੇ ਨੇ, ਕਿ ਉਸ ਵੀਡੀਓਗ੍ਰਾਫੀ ਬਾਰੇ ਹਰਿਆਣਾ ਪੁਲਿਸ ਕਹੂਗੀ ਕਿ ਕਿਸਾਨ ਸ਼ਾਂਤਮਈ ਬੈਠੇ ਸੀ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਹਰਿਆਣਾ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਸੁੱਟੇ ਨੇ, ਲਗਾਤਾਰ ਸੁੱਟੇ ਜਾ ਰਹੇ ਨੇ ਸਵੇਰ ਤੋਂ। ਜਿਹੜੇ ਕਿਸਾਨ ਨੇ ਆਪਣੇ ਆਗੂਆਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਕੇਂਦਰ ਦੇ ਵੱਲੋਂ ਅੱਜ ਫਿਰ ਇੱਕ ਸੁਨੇਹਾ ਭੇਜਿਆ ਗਿਆ ਮੀਟਿੰਗ ਦੇ ਲਈ ਕਿ ਕੇਂਦਰ ਸਰਕਾਰ ਮੀਟਿੰਗ ਕਰਨਾ ਚਾਹੁੰਦੀ ਆ, ਕੇਂਦਰੀ ਮੰਤਰੀ ਮੀਟਿੰਗ ਕਰਨਾ ਚਾਹੁੰਦੇ ਨੇ, ਕਿਉਂਕਿ ਕੇਂਦਰ ਆਖ ਰਿਹਾ ਕਿ ਗੱਲਬਾਤ ਨਹੀਂ ਟੁੱਟਣੀ ਚਾਹੀਦੀ, ਜਿਹੜਾ ਮਸਲੇ ਦਾ ਹੱਲ ਆ ਉਹ ਗੱਲਬਾਤ ਦੇ ਵਿੱਚੋਂ ਹੀ ਨਿਕਲੇਗਾ। ਪਰ ਤਸਵੀਰਾਂ ਕੁਝ ਹੋਰ ਆਖਦੀਆਂ ਨੇ। ਲਗਾਤਾਰ ਤੁਸੀਂ ਵੇਖ ਰਹੇ ਹੋ, ਕਿਉਂਕਿ ਸਾਡੇ ਗੱਲ ਕਰਦਿਆਂ ਕਰਦਿਆਂ 5-7 ਮਿੰਟ ਦੇ ਵਿੱਚ ਹੀ ਘੱਟੋ ਘੱਟ 15-20 ਗੋਲੇ ਜਿਹੜੇ ਅਥਰੂ ਗੈਸ ਦੇ ਸੁੱਟੇ ਜਾ ਚੁੱਕੇ ਨੇ। ਤਾਂ ਇਹ ਜਿਹੜਾ ਸਿਲਸਿਲਾ ਰੁਕ ਨਹੀਂ ਰਿਹਾ। ਇਹ ਸਿਰਫ ਤੁਸੀਂ ਇੱਕ 5, 7, 8 ਮਿੰਟ ਦੀ ਵੀਡੀਓ ਦੇਖੋਗੇ, ਪਰ ਇਹ ਜਿਹੜੇ ਗੋਲੇ ਨੇ ਲਗਾਤਾਰ ਇਹ ਸਿੱਟੇ ਜਾ ਰਹੇ ਨੇ ਸਵੇਰ ਤੋਂ, ਜਦ ਕਿ ਕਿਸਾਨਾਂ ਦੀ ਕਾਲ ਸੀ ਕਿ 11 ਵਜੇ ਉਹਨਾਂ ਨੇ ਦਿੱਲੀ ਕੂਚ ਕਰਨਾ, ਪਰ ਦਿੱਲੀ ਕੂਚ ਤੋਂ ਕਰੀਬ 5-10 ਮਿੰਟ ਪਹਿਲਾਂ ਹੀ ਹਰਿਆਣਾ ਪੁਲਿਸ ਨੇ ਗੋਲੇ ਸੁੱਟਣੇ ਜਿਹੜੇ ਸ਼ੁਰੂ ਕਰ ਦਿੱਤੇ ਨੇ। ਇੱਕ ਪਾਸੇ ਗੋਲੇ ਸੁੱਟੇ ਜਾ ਰਹੇ ਨੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਆਖ ਰਹੀ ਆ ਕਿ ਗੱਲਬਾਤ ਜਾਰੀ ਰਹਿਣੀ ਚਾਹੀਦੀ ਆ, ਗੱਲਬਾਤ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਮਸਲੇ ਦਾ ਜਿਹੜਾ ਹੱਲ ਆ ਉਹ ਗੱਲਬਾਤ ਦੇ ਵਿੱਚੋਂ ਹੀ ਨਿਕਲੂਗਾ। ਹਰਿਆਣਾ ਪੁਲਿਸ ਲਗਾਤਾਰ ਕਿਸਾਨਾਂ ਤੇ ਹਮਲਾਵਰ ਆ।
ਤੇ ਡਰੋਨ ਹਰਿਆਣਾ ਪੁਲਿਸ ਦਾ ਵਾਰ-ਵਾਰ ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ, ਉਹ ਵੀ ਉਦੋਂ ਜਦੋਂ ਪੰਜਾਬ ਪੁਲਿਸ ਦੇ ਟੌਪ ਦੇ ਅਧਿਕਾਰੀ ਇੱਥੇ ਬਿਲਕੁਲ ਬਾਰਡਰ ਤੇ ਮੌਜੂਦ ਨੇ। ਨਾ ਤਾਂ ਪੰਜਾਬ ਪੁਲਿਸ ਇਸ ਤੇ ਕੋਈ ਐਕਟ ਕਰ ਰਹੀ ਆ, ਇਸ ਤੇ ਕੋਈ ਬਿਆਨ ਆਉਂਦਾ ਪੰਜਾਬ ਪੁਲਿਸ ਦਾ, ਤੇ ਨਾ ਪੰਜਾਬ ਸਰਕਾਰ ਇਸ ਤੇ ਆਪਣੀ ਚੁੱਪ ਤੋੜ ਰਹੀ ਆ। ਤਾਂ ਲਗਾਤਾਰ ਪੰਜਾਬ ਸਰਕਾਰ ਵੀ ਚੁੱਪ ਆ ਤੇ ਪੰਜਾਬ ਪੁਲਿਸ ਵੀ ਚੁੱਪ ਆ। ਨਾ ਕਿਸੇ ਅਫਸਰ ਦਾ ਕੋਈ ਬਿਆਨ ਆਉਂਦਾ ਡਰੋਨ ਬਾਰੇ, ਨਾ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਆਉਂਦਾ। ਹਾਲਾਂਕਿ ਉਦੋਂ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਕੇ ਹਟੇ ਹੋਣ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਜੀ ਲੋਕਤੰਤਰੀ ਅਧਿਕਾਰ ਆ ਦਿੱਲੀ ਜਾਣਾ, ਦਿੱਲੀ ਜਾ ਕੇ ਕਿਸਾਨ ਆਪਣੀ ਰਾਜਧਾਨੀ 'ਚ ਪ੍ਰਦਰਸ਼ਨ ਕਰ ਸਕਦੇ ਨੇ, ਕਿਸਾਨਾਂ ਨੂੰ ਜਾਣ ਦਿਓ। ਪਰ ਉਸ ਮੌਕੇ ਭਗਵੰਤ ਸਿੰਘ ਮਾਨ ਨਹੀਂ ਬੋਲ ਰਹੇ ਜਦੋਂ ਹਰਿਆਣਾ ਪੁਲਿਸ ਪੰਜਾਬ ਦੇ ਵਿੱਚ ਆ ਕੇ ਕਿਸਾਨਾਂ ਤੇ, ਸ਼ਾਂਤਮਈ ਬੈਠੇ ਕਿਸਾਨਾਂ ਤੇ ਹਮਲਾਵਰ ਕਰ ਰਹੀ ਆ। ਤਾਂ ਪੰਜਾਬ ਸਰਕਾਰ ਦੀ ਇਹ ਚੁੱਪ ਲਗਾਤਾਰ ਕਈ ਸਵਾਲ ਖੜੇ ਕਰਦੀ ਆ। ਤਾਂ ਇੱਕ ਵਾਰ ਫਿਰ ਸ਼ਾਂਤਮਈ ਬੈਠੇ ਕਿਸਾਨਾਂ ਤੇ ਹਰਿਆਣਾ ਪੁਲਿਸ ਹਮਲਾਵਰ ਹੋਈ ਆ। ਤਾਂ ਤੁਸੀਂ ਸੁਣ ਸਕਦੇ ਹੋ ਗੋਲਿਆਂ ਦੀ ਆਵਾਜ਼। ਕਿਸਾਨ ਬੈਠੇ ਨੇ, ਬੜੇ ਸ਼ਾਂਤਮਈ ਬੈਠੇ ਨੇ। ਕਿਸਾਨ ਆਗੂਆਂ ਦੀ ਮੀਟਿੰਗ ਹੋ ਰਹੀ ਆ ਕਿ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਕੀ ਅਗਲੀ ਕਾਲ ਆਉਂਦੀ ਆ, ਕਿਸਾਨ ਉਸ ਦਾ ਇੰਤਜ਼ਾਰ ਕਰ ਰਹੇ ਨੇ। ਪਰ ਹਰਿਆਣਾ ਪੁਲਿਸ ਲਗਾਤਾਰ ਹਮਲਾਵਰ ਆ ਕਿਸਾਨਾਂ ਤੇ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਨੇ। ਤਰਸ਼, ਮੈਂ ਇੱਕ ਵਾਰੀ ਕਹੂੰਗਾ ਕਿ ਘੁਮਾ ਕੇ ਦਿਖਾਓ। ਉਹ ਬਿਲਕੁਲ ਉੱਪਰ ਤੁਸੀਂ ਜਦੋਂ ਦੇਖੋਗੇ, ਬਿਲਕੁਲ ਉੱਪਰ ਨੈਸ਼ਨਲ ਹਾਈਵੇ ਤੇ ਜਿੱਥੇ ਗੋਲੇ ਸੁੱਟੇ ਗਏ ਨੇ, ਜਿੱਥੋਂ ਧੂੰਆਂ ਉੱਡ ਰਿਹਾ, ਕਿਸਾਨ ਅੱਗੇ ਬੈਠੇ ਸੀ, ਸ਼ਾਂਤਮਈ ਬੈਠੇ ਸੀ, ਤਾਂ ਬਿਲਕੁਲ ਹੁਣ ਹੋਰ ਪਿੱਛੇ ਕਿਸਾਨ ਭੱਜੇ ਨੇ। ਤਾਂ ਜਦੋਂ ਗੋਲੇ ਡਿੱਗਦੇ ਨੇ ਤਾਂ ਕਿਸਾਨ ਪਿੱਛੇ ਭੱਜਦੇ ਨੇ। ਤਾਂ ਸ਼ਾਂਤਮਈ ਬੈਠੇ ਕਿਸਾਨਾਂ ਤੇ, ਜਿਹੜੇ ਇੰਤਜ਼ਾਰ ਕਰ ਰਹੇ ਨੇ ਆਪਣੇ ਲੀਡਰਾਂ ਦੀ ਕਾਲ ਦਾ ਕਿ ਮੀਟਿੰਗ ਤੋਂ ਬਾਅਦ ਕੀ ਕਾਲ ਆਉਂਦੀ ਆ, ਉਹਨਾਂ ਕਿਸਾਨਾਂ ਤੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਇੱਕ ਵਾਰ ਅਰਸ਼ ਜਰਾ ਘੁੰਮ ਕੇ ਦਿਖਾਓ। ਤਾਂ ਇੱਧਰ ਪੂਰੇ ਖੇਤਾਂ ਦੇ ਵਿੱਚ ਸਾਈਡਾਂ ਤੇ ਕਿਸਾਨ ਬੈਠੇ ਨੇ, ਸਾਈਡਾਂ ਤੇ ਕਿਸਾਨ ਬੜੇ ਸ਼ਾਂਤਮਈ ਬੈਠੇ ਨੇ, ਜੇ ਖੜੇ ਵੀ ਨੇ ਤਾਂ ਬੜੇ ਸ਼ਾਂਤਮਈ ਬੈਠੇ ਨੇ, ਆਪਣੀ ਗੱਲਬਾਤ ਕਰ ਰਹੇ ਨੇ। ਤਾਂ ਤੁਸੀਂ ਦੇਖੋਗੇ ਦੂਰ ਤੱਕ ਕਿਸਾਨ ਬੈਠੇ ਨੇ ਖੇਤਾਂ ਦੇ ਵਿੱਚ ਆਪਣੇ ਸਾਈਡ ਤੇ ਆਪਣੇ ਸਾਧਨ ਲਾ ਕੇ, ਜਾਂ ਵੈਸੇ ਕਿਸਾਨ ਇੱਥੇ ਆਰਾਮ ਕਰ ਰਹੇ ਨੇ, ਆਪਣੇ ਆਗੂਆਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ। ਪਰ ਇਹਨਾਂ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਸਵੇਰ ਤੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਨੇ। ਵਾਰ-ਵਾਰ ਹਰਿਆਣਾ ਪੁਲਿਸ ਦਾ ਡਰੋਨ ਆ ਜਿਹੜਾ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ। ਤਾਂ ਇੱਕ ਵਾਰ ਫਿਰ ਤੁਸੀਂ ਸੁਣ ਸਕਦੇ ਹੋ ਧਮਾਕਿਆਂ ਦੀ ਆਵਾਜ਼, ਧਮਾਕਿਆਂ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਜਿਸ ਤੇ ਗੱਲ ਹੋ ਰਹੀ ਆ, ਜਿਸ ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤਾਂ ਫਿਰ ਪੰਜਾਬ ਸਰਕਾਰ ਇਸ ਤੇ ਆਵਾਜ਼ ਕਿਉਂ ਨਹੀਂ ਚੁੱਕਦੀ ਜਦੋਂ ਹਰਿਆਣਾ ਦੇ ਡੀਜੀਪੀ ਪੰਜਾਬ ਦੇ ਡੀਜੀਪੀ ਨੂੰ ਲੈਟਰ ਲਿਖ ਕੇ ਕਿਸਾਨਾਂ ਤੇ ਕੋਈ ਕਾਰਵਾਈ ਦੀ ਮੰਗ ਕਰਦੇ ਨੇ, ਜਾਂ ਜੋ ਕੁਝ ਲਾਅ ਐਂਡ ਆਰਡਰ ਦਾ ਹਵਾਲਾ ਦੇ ਕੇ ਪੰਜਾਬ ਦੇ ਵਿੱਚ ਹਦਾਇਤਾਂ ਜਾਰੀ ਕਰਨ ਦੀ ਜਿਹੜੀ ਅਪੀਲ ਕਰਦੇ ਨੇ ਪੰਜਾਬ ਦੇ ਡੀਜੀਪੀ ਨੂੰ, ਤਾਂ ਕਿਸਾਨ ਆਖਦੇ ਨੇ ਕਿ ਵਾਪਸ ਫਿਰ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਡੀਜੀਪੀ ਵੱਲੋਂ ਤਾਂ ਹਰਿਆਣਾ ਨੂੰ ਇਹ ਗੱਲਾਂ ਦਾ ਜਵਾਬ ਕਿਉਂ ਨਹੀਂ ਦਿੱਤਾ ਜਾਂਦਾ, ਇਹਨਾਂ ਗੱਲਾਂ ਦਾ ਜਵਾਬ ਕਿਉਂ ਨਹੀਂ ਲਿਆ ਜਾਂਦਾ ਕਿ ਸ਼ਾਂਤਮਈ ਬੈਠੇ ਕਿਸਾਨਾਂ ਤੇ ਹਮਲੇ ਕਿਉਂ ਹੋ ਰਹੇ ਨੇ? ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ, ਤਾਂ ਇੱਕ ਪਾਸੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਤਾਂ ਤਸਵੀਰਾਂ 'ਚ ਤੁਸੀਂ ਹੁਣੇ ਦੇਖਿਆ ਕਿ ਵੀਡੀਓਗ੍ਰਾਫੀ ਹਰ ਚੀਜ਼ ਦੀ ਕੀਤੀ ਜਾ ਰਹੀ ਆ। ਕਿ ਵੀਡੀਓਗ੍ਰਾਫੀ ਦੇ ਵਿੱਚ ਹਰਿਆਣਾ ਪੁਲਿਸ ਇਹ ਦਿਖਾਊਗੀ, ਇਹ ਗੱਲ ਰੱਖੂਗੀ ਕਿ ਕਿਸਾਨ ਸ਼ਾਂਤਮਈ ਬੈਠੇ ਸੀ। ਉਹਨਾਂ ਦੀ ਵੀਡੀਓ ਦੇ ਵਿੱਚ ਹੀ ਹਰਿਆਣਾ ਪੁਲਿਸ ਦੀ ਜੋ ਵੀਡੀਓਗ੍ਰਾਫੀ ਇਸ ਸਮੇਂ ਤੁਸੀਂ ਦੇਖ ਰਹੇ ਹੋ, ਜੋ ਮੁਲਾਜ਼ਮ ਕਰ ਰਹੇ ਨੇ, ਕਿ ਉਸ ਵੀਡੀਓਗ੍ਰਾਫੀ ਬਾਰੇ ਹਰਿਆਣਾ ਪੁਲਿਸ ਕਹੂਗੀ ਕਿ ਕਿਸਾਨ ਸ਼ਾਂਤਮਈ ਬੈਠੇ ਸੀ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਹਰਿਆਣਾ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਲਗਾਤਾਰ ਸੁੱਟੇ ਜਾ ਰਹੇ ਨੇ ਸਵੇਰ ਤੋਂ। ਜਿਹੜੇ ਕਿਸਾਨ ਨੇ ਆਪਣੇ ਆਗੂਆਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਕੇਂਦਰ ਦੇ ਵੱਲੋਂ ਅੱਜ ਫਿਰ ਇੱਕ ਸੁਨੇਹਾ ਭੇਜਿਆ ਗਿਆ ਮੀਟਿੰਗ ਦੇ ਲਈ ਕਿ ਕੇਂਦਰ ਸਰਕਾਰ ਮੀਟਿੰਗ ਕਰਨਾ ਚਾਹੁੰਦੀ ਆ, ਕੇਂਦਰੀ ਮੰਤਰੀ ਮੀਟਿੰਗ ਕਰਨਾ ਚਾਹੁੰਦੇ ਨੇ, ਕਿਉਂਕਿ ਕੇਂਦਰ ਆਖ ਰਿਹਾ ਕਿ ਗੱਲਬਾਤ ਨਹੀਂ ਟੁੱਟਣੀ ਚਾਹੀਦੀ, ਜਿਹੜਾ ਮਸਲੇ ਦਾ ਹੱਲ ਆ ਉਹ ਗੱਲਬਾਤ ਦੇ ਵਿੱਚੋਂ ਹੀ ਨਿਕਲੇਗਾ। ਪਰ ਤਸਵੀਰਾਂ ਕੁਝ ਹੋਰ ਆਖਦੀਆਂ ਨੇ, ਲਗਾਤਾਰ ਤੁਸੀਂ ਵੇਖ ਰਹੇ ਹੋ, ਕਿਉਂਕਿ ਸਾਡੇ ਗੱਲ ਕਰਦਿਆਂ ਕਰਦਿਆਂ 5-7 ਮਿੰਟ ਦੇ ਵਿੱਚ ਹੀ ਘੱਟੋ ਘੱਟ 15-20 ਗੋਲੇ ਜਿਹੜੇ ਅਥਰੂ ਗੈਸ ਦੇ ਸੁੱਟੇ ਜਾ ਚੁੱਕੇ ਨੇ। ਤਾਂ ਇਹ ਜਿਹੜਾ ਸਿਲਸਿਲਾ ਰੁਕ ਨਹੀਂ ਰਿਹਾ। ਇਹ ਸਿਰਫ ਤੁਸੀਂ ਇੱਕ 5, 7, 8 ਮਿੰਟ ਦੀ ਵੀਡੀਓ ਦੇਖੋਗੇ, ਪਰ ਇਹ ਜਿਹੜੇ ਗੋਲੇ ਨੇ ਲਗਾਤਾਰ ਇਹ ਸਿੱਟੇ ਜਾ ਰਹੇ ਨੇ ਸਵੇਰ ਤੋਂ, ਜਦਕਿ ਕਿਸਾਨਾਂ ਦੀ ਕਾਲ ਸੀ ਕਿ 11 ਵਜੇ ਉਹਨਾਂ ਨੇ ਦਿੱਲੀ ਕੂਚ ਕਰਨਾ, ਪਰ ਦਿੱਲੀ ਕੂਚ ਤੋਂ ਕਰੀਬ 5-10 ਮਿੰਟ ਪਹਿਲਾਂ ਹੀ ਹਰਿਆਣਾ ਪੁਲਿਸ ਨੇ ਗੋਲੇ ਸੁੱਟਣੇ ਜਿਹੜੇ ਸ਼ੁਰੂ ਕਰ ਦਿੱਤੇ ਨੇ। ਇੱਕ ਪਾਸੇ ਗੋਲੇ ਸੁੱਟੇ ਜਾ ਰਹੇ ਨੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਆਖ ਰਹੀ ਆ ਕਿ ਗੱਲਬਾਤ ਜਾਰੀ ਰਹਿਣੀ ਚਾਹੀਦੀ ਆ, ਗੱਲਬਾਤ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਮਸਲੇ ਦਾ ਜਿਹੜਾ ਹੱਲ ਆ ਉਹ ਗੱਲਬਾਤ ਦੇ ਵਿੱਚੋਂ ਹੀ ਨਿਕਲੂਗਾ।